ਪਹਾੜਾਂ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਦੇ ਚਲਦਿਆਂ ਜਿੱਥੇ ਜਮੀਨੀ ਪੱਧਰ ਤੇ ਭਾਰੀ ਨੁਕਸਾਨ ਜਿਹੜਾ ਦੇਖਣ ਨੂੰ ਮਿਲਿਆ ਹੈ, ਉਸ ਦੇ ਚਲਦਿਆਂ ਹੀ ਅੱਜ ਪ੍ਰਸ਼ਾਸਨ ਵੱਲੋਂ ਜੰਮੂ ਤੋਂ ਦਿੱਲੀ ਜਾਣ ਵਾਲੀਆਂ ਟ੍ਰੇਨਾਂ ਨੂੰ ਡਾਈਵਰਟ ਕਰਕੇ ਵਾਇਆ ਅੰਮ੍ਰਿਤਸਰ ਭੇਜਿਆ ਜਾ ਰਿਹਾ ਹੈ। ਉੱਥੇ ਹੀ ਜੰਮੂ ਨੂੰ ਜਾਣ ਵਾਲੀਆਂ ਟ੍ਰੇਨਾਂ ਨੂੰ ਪੁਲ ਤੋਂ 10 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ, ਕਿਉਂਕਿ ਪੁਲ ਕਾਫੀ ਪੁਰਾਣਾ ਹੈ ਅਤੇ ਚੱਕੀ ਦਰਿਆ ਦੇ ਪਾਣੀ ਕਰਕੇ ਉਸ ਵਿੱਚ ਵਹਾਅ ਕਾਫੀ ਵੱਧ ਗਿਆ ਹੈ, ਜਿਸ ਦੇ ਚਲਦਿਆਂ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ, ਜਿਹਦੇ ਚਲਦਿਆਂ ਇਹਤਿਆਤ ਵਜੋਂ ਪ੍ਰਸ਼ਾਸਨ ਵੱਲੋਂ ਇਹ ਕਦਮ ਚੁੱਕਿਆ ਗਿਆ ਹੈ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.
ਦੇਖੋ, ਪੁਲ ਦਾ ਇਸ ਤਰ੍ਹਾਂ ਹੈ ਕਿ ਰੇਲਵੇ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਨੇ, ਦਿੱਲੀ ਤੋਂ ਵੀ ਪਹੁੰਚੇ ਨੇ, ਪਠਾਨਕੋਟ ਤੋਂ ਵੀ ਇੱਥੇ ਹੈਗੇ ਨੇ, ਉਹਨਾਂ ਦੀ ਪੈਨੀ ਨਜ਼ਰ ਹੈ ਇਹਦੇ ਉੱਤੇ। ਸਾਡਾ ਜਿਹੜਾ ਕੰਮ ਹੈਗਾ, ਉਹ ਹੈਗਾ ਪਾਣੀ ਨੂੰ ਦੇਖਣਾ, ਪਾਣੀ ਨੂੰ ਦੇਖ ਕੇ ਤੇ ਉਹਦੀ ਰਿਪੋਰਟ ਬਣਾ ਕੇ ਆਪਣੇ ਅਫਸਰ ਸਾਹਿਬਾਨ ਨੂੰ ਭੇਜਣਾ। ਅਸੀਂ ਉਹ ਹਰ ਅੱਧੇ ਘੰਟੇ ਬਾਅਦ ਜਿਹੜੀ ਹੈ ਰਿਪੋਰਟ ਬਣਾ ਕੇ ਭੇਜਦੇ ਪਏ ਹਾਂ। ਅੱਗੋਂ ਸਾਡੇ ਅਫਸਰ ਜਿਹੜੇ ਆ, ਉਹ ਚੰਡੀਗੜ੍ਹ ਨੂੰ ਜੋ ਵੀ ਰਿਪੋਰਟ ਬਣਾ ਕੇ ਭੇਜਦੇ ਨੇ। ਤੇ ਕੁੱਲ ਮਿਲਾ ਕੇ ਪਹਾੜਾਂ ਦੇ ਵਿੱਚ ਜਿਹੜੀ ਬਾਰਿਸ਼ ਹੋ ਰਹੀ ਹੈ, ਇਹ ਪਾਣੀ ਦਾ ਜਿਹੜਾ ਜਲ ਸਤਰ ਹੈ, ਇਹ ਉਹਦੇ ਕਰਕੇ ਵੱਧਦਾ ਪਿਆ। ਇਸ ਆਪਣੇ ਨਹਿਰ ਦੇ ਵਿੱਚ ਜਾਂ ਇਸ ਚੱਕੀ ਦੇ ਵਿੱਚ ਕੋਈ ਪਾਣੀ ਉੱਪਰੋਂ ਨਹੀਂ ਛੱਡਦਾ। ਜਿਸ ਤਰ੍ਹਾਂ ਇੱਕ ਭਾਈ ਸਾਹਿਬ ਨੇ ਸਵਾਲ ਕੀਤਾ ਸੀਗਾ, ਇਹ ਪਾਣੀ ਕੁਦਰਤੀ ਹੈ, ਬਾਰਿਸ਼ ਦਾ ਪਾਣੀ ਹੈ। ਜਦੋਂ ਬਾਰਿਸ਼ ਰੁਕ ਗਈ, ਪਾਣੀ ਰੁਕ ਜਾਣਾ। ਜਦੋਂ ਬਾਰਿਸ਼ ਪਹਾੜਾਂ 'ਚ ਜ਼ਿਆਦਾ ਹੋਏਗੀ, ਪਾਣੀ ਦਾ ਸਤਰ ਜਿਹੜਾ ਵੱਧ ਜਾਣਾ।
ਸਰ, ਇਸ ਵੇਲੇ ਜਿਹੜਾ ਪੁਲ ਦੇ ਨਾਲ ਕੀ ਹਾਲਾਤ ਨੇ?
ਦੇਖੋ, ਪੁਲ ਤੁਹਾਡੇ ਸਾਹਮਣੇ ਹੀ ਹੈ। ਤੁਹਾਨੂੰ ਦੱਸਿਆ ਕਿ ਇੱਥੇ ਰੇਲਵੇ ਦੇ ਅਧਿਕਾਰੀ ਪਹੁੰਚ ਚੁੱਕੇ ਨੇ। ਹੈ ਤਾਂ ਮਤਲਬ ਕਾਫੀ ਖਤਰੇ ਦੇ ਨਿਸ਼ਾਨ ਤੇ ਹੀ ਸਾਰਾ ਕੁਝ।
ਤੇ ਟ੍ਰੇਨਾਂ ਜਿਹੜੀਆਂ ਆ?
ਟ੍ਰੇਨ ਜਿਹੜੀ ਹੈ, ਅੱਜ ਸਾਨੂੰ ਇਹ ਪਤਾ ਚੱਲਿਆ ਕਿ ਉਹ ਜਿਹੜਾ ਪੁਰਾਣਾ ਪੁਲ ਹੈ, ਇਹਦੇ ਉੱਤੋਂ ਆਵਾਜਾਈ ਬੰਦ ਕੀਤੀ ਹੈ ਤੇ ਆਪਣੇ ਅਧਿਕਾਰੀਆਂ ਨੇ। ਪਰਲੇ ਤੋਂ ਜਿਹੜੀ ਟ੍ਰੇਨ ਹੈ, ਉਹ ਜਾ ਰਹੀ ਹੈ ਸਲੋ ਸਪੀਡ ਨਾਲ। ਬਾਕੀ ਇਹਦੇ ਬਾਰੇ ਜ਼ਿਆਦਾ ਜਿਹੜੀ ਹੈ, ਉਹ ਤਾਂ ਚਲੋ ਰੇਲਵੇ ਦੇ ਅਧਿਕਾਰੀ ਦੱਸ ਸਕਦੇ ਨੇ ਕਿ ਉਹਨਾਂ ਦੇ ਕੀ ਹੈਗਾ, ਕਿਸ ਤਰ੍ਹਾਂ ਉਹਨਾਂ ਨੇ ਕਰਨਾ। ਸਾਡਾ ਪਾਣੀ ਦਾ ਕੰਮ ਹੈ, ਅਸੀਂ ਪਾਣੀ ਦੀ ਰਿਪੋਰਟ ਜਿਹੜੀ ਹੈ, ਉਹ ਟਾਈਮ ਟੂ ਟਾਈਮ ਜਿਹੜੀ ਹੈ, ਉਹ ਦੇ ਰਹੇ ਹਾਂ।